ਇਹ ਹੈ ਵੀ ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਜਿਹੜਾ ਹੈਗਾ ਨਰਿੰਦਰ ਮੋਦੀ ਬਣਦੇ ਕਦਮ ਚੁੱਕਣ ਕਿਸ ਤਰ੍ਹਾਂ ਦੇ ਦਿੱステਟਮੈਂਟ ਹੋ ਗਏ ਚਲੋ ਉਹਦੀ ਆਪਦੀ ਪੋਲੀਟੀਕਲ ਸਟੇਟਮੈਂਟ ਹੈ ਕਿਉਂਕਿ ਪ੍ਰਧਾਨ ਹੈ ਉਸ ਪਾਰਟੀ ਦਾ ਪਰ ਅਸਲ ਚ ਗੱਲ ਹੈ ਕਿ ਮੋਦੀ ਤੇ ਬੀਜੇਪ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ ਜੇ ਇਹਦੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ ਜਾ ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ ਜੇ ਪਿੰਡਾਂ ਵਿੱਚ ਪ੍ਰਚਾਰ ਰੁਕੇ ਹੋਏ ਹੈ ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅਸਲੀਅਤ ਹੈ ਜੋ ਗਰਾਊਂਡ ਰਿਐਲਿਟੀ ਹੈ ਉਹ ਜੋ ਜਖੜ ਸਾਹਿਬ ਬੋਲ ਰਹੇ ਨੇ ਉਸ ਤੋਂ ਉਲਟ ਹੈ ਸਿੱਧੂ ਸਾਹਿਬ ਗੱਲ ਕਰੀਏ ਕੱਲ ਜਦੋਂ ਹੰਸ ਰਾਜ ਹੰਸ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕਿਸਾਨਾਂ ਤੇ ਗੱਡੀ ਚੜਾਦੀ ਕਿਸਾਨ ਦੇ ਸੱਟ ਵੀ ਲੱਗੀ ਹੈ ਤੇ ਜੇਕਰ ਇਹ ਹਾਲਾਤ ਰਹੇ ਤਾਂ ਫਸਲਾਂ ਕਿਵੇਂ ਜਾਂ ਨਸਲਾਂ ਦੀ ਗੱਲ ਕਰਦੇ ਹੋ ਕਿਵੇਂ ਬਚਣਗੀਆਂ ਦੇਖੋ ਜੀ ਗੱਲ ਇਹ ਹੈ ਜੇ ਬੀਜਪੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ tmpobj ਕੀ ਦੇ ਰਹੀ ਹੈ ਜੇ ਮੈਂ ਹਸਰਜ ਸਿੰਘ ਨੇ ਪਹਿਲਾਂ ਵੀ ਇੱਕ ਦਿਨ tmpobj ਦਿੱਤੀ ਸੀ ਕਿ ਦੋਸਤ ਬਾਅਦ ਦੇਖਾਂਗੇ ਸੋ ਇਹ ਦੇਖਣ ਦਿਖਾਉਣ ਵਾਲੀ ਗੱਲ ਤਾਂ ਪੰਜਾਬ ਤੋਂ ਬੇਸ਼ੀ ਤਿਆਰ ਰਿਹਾ ਕਿ ਪਹਿਲਾਂ ਦੇਖ ਲਿਆ ਤਿੰਨ ਕਾਲੇ ਕਾਨੂੰਨ ਲਿਆਏ ਸੀ ਦਿੱਲੀ ਚ ਬੈਠ ਕੇ ਇੱਕ ਸਾਲ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਤੇ 700 ਤੋਂ ਵੱਧ ਕਿਸਾਨ ਸ਼ਹੀਦ ਵੀ ਹੋਇਆ ਪਰ ਬਾਪਸ ਦਿੱਤੇ ਕਿ ਨਹੀਂ ਦਿੱਤੇ ਕਿ ਨੂੰ ਸੋ ਇਸ ਕਰਕੇ ਪੰਜਾਬ ਨੂੰ ਪੰਜਾਬੀਆਂ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਅੰਡਰਐਸਟੀਮੇਟ ਨਹੀਂ ਕਰਨਾ ਚਾਹੀਦਾ ਤੁਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਹੋ ਸਕਰੀਤ ਸਿੰਘ ਬਾਦਲ ਕਹਿੰਦੇ ਪੰਜਾਬ ਨੂੰ ਬਚਾਉਣਾ ਤਾਂ ਖੇਤਰੀ ਪਾਰਟੀ ਨੂੰ ਲਿਆਉਣਾ ਜ਼ਰੂਰੀ ਹੈ ਜਦੋਂ ਪਹਿਲਾਂ 10 ਸਾਲ 15 ਸਾਲ ਰਾਜ ਕੀਤਾ ਉਦੋਂ ਤਾਂ ਉਦੋਂ ਤਾਂ ਖਿਆਲ ਨਹੀਂ ਆਇਆ ਪੰਜਾਬ ਦਾ ਹੁਣ ਇਹ ਪੰਜਾਬ ਨਹੀਂ ਵਿਚਾਰੇ ਇਹ ਬਾਦਲ ਬਚਾਓ ਯਾਤਰਾ ਹੈ ਧੰਨਵਾਦ ਥੈਂਕ ਯੂ